ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦੇ ਉੱਤੇ ਖਬਰ ਝਾਤ। ਇਸ ਦੇ ਵਿੱਚ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਜਿਸ ਤਰ੍ਹਾਂ ਚੋਣ ਦੰਗਲ ਭਖਿਆ ਹੋਇਆ ਹੈ, ਹੁਣ ਉੱਥੇ ਹੁਣ ਕਿਹੋ ਜਿਹੇ ਹਾਲਾਤ ਨੇ, ਕਿਹੜੇ ਉਮੀਦਵਾਰ ਉੱਥੋਂ ਦੌੜ ਦੇ ਵਿੱਚ ਨੇ, ਇਸ ਬਾਬਤ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਕਿ ਜੇਕਰ ਇਸ ਚੋਣ ਦੇ ਵਿੱਚ ਜਿੱਤ ਪ੍ਰਾਪਤ ਜਿਹੜੀ ਪਾਰਟੀ ਕਰਦੀ ਹੈ ਤਾਂ ਉਸ ਦਾ 2027 ਦੀ ਚੋਣ ਦੇ ਉੱਤੇ ਕੀ ਅਸਰ ਵੇਖਣ ਨੂੰ ਮਿਲੇਗਾ। ਸੋ ਸਾਡੇ ਨਾਲ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ, ਸੀਨੀਅਰ ਪੱਤਰਕਾਰ। ਚੀਲਾ ਸਾਹਿਬ, ਸਵਾਗਤ ਹੈ ਜੀ Puadh TV Punjab ਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਤਰਨਤਾਰਨ ਦੀ ਸੀਟ ਨੂੰ ਲੈ ਕੇ ਸਾਰੀ ਪਾਰਟੀਆਂ ਪੱਬਾਂ ਭਾਰ ਨੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਭਾਵੇਂ ਰਾਜਾ ਵੜਿੰਗ ਦੀ ਗੱਲ ਕਰ ਲਈ ਜਾਂ ਫਿਰ ਦੂਜੀਆਂ ਪਾਰਟੀ ਦੀ ਗੱਲ ਕਰ ਲਈਏ, ਜਦੋਂ ਹੁਣ ਬਿਆਨ ਸਾਹਮਣੇ ਆ ਰਹੇ ਨੇ ਇੱਕ ਦੂਜੇ ਦੇ, ਤਾਂ ਕਿਵੇਂ ਦੇਖਦੇ ਹੋ ਤਰਨਤਾਰਨ ਦੀ ਸੀਟ ਨੂੰ? ਸਭ ਤੋਂ ਪਹਿਲਾਂ ਥੋੜਾ ਪਿਛੋਕੜ ਦੇ ਉੱਤੇ ਆਪਾਂ ਗੱਲ ਕਰ ਲਈਏ, ਤਰਨਤਾਰਨ ਦੀ ਸੀਟ ਦੇ ਸਮੀਕਰਨ ਕੀ ਰਹੇ ਨੇ ਪਿਛਲੇ ਸਮੇਂ ਦੇ ਵਿੱਚ?
ਮਨਦੀਪ ਜੀ, ਇਵੇਂ ਹੈ ਕਿ ਜਿਹੜੇ ਤਰਨਤਾਰਨ ਦੀ ਸੀਟ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹ ਬਿਮਾਰ ਸੀ, ਉਹਨਾਂ ਦੀ ਬਿਮਾਰੀ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ।
ਜੀ
ਤਾਂ ਜਦੋਂ ਤੋਂ ਇਹ ਸੀਟ ਖਾਲੀ ਹੋਈ ਸੀ, ਉਸੇ ਦਿਨ ਤੋਂ ਅਕਾਲੀ ਦਲ ਵੱਲੋਂ ਵੀ, ਆਮ ਆਦਮੀ ਪਾਰਟੀ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਬੀਜੇਪੀ ਵੱਲੋਂ ਵੀ ਲਗਭਗ ਬਹੁਤ ਸਮਾਂ ਪਹਿਲਾਂ ਹੀ ਆਪਣੇ ਉਮੀਦਵਾਰ ਜਿਹੜੇ ਐਲਾਨ ਦਿੱਤੇ ਗਏ ਸੀ ਤੇ ਸਾਰਿਆਂ ਵੱਲੋਂ ਆਪੋ ਆਪਣਾ ਚੋਣ ਪ੍ਰਚਾਰ ਕਰ ਦਿੱਤਾ ਗਿਆ ਸੀ।
ਜੀ।
ਪਰ ਐਨ ਅਖੀਰ 'ਚ ਸਭ ਤੋਂ ਬਾਅਦ 'ਚ ਜਿਹੜਾ ਅਕਾਲੀ ਦਲ ਹੈਗਾ ਵਾਰਸ ਪੰਜਾਬ ਦੇ ਤੇ ਨਾਲ ਪੰਥਕ ਧਿਰਾਂ ਦੀ ਹਮਾਇਤ ਵਾਲਾ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ ਉਹਨਾਂ ਧਿਰਾਂ ਵੱਲੋਂ, ਇਵੇਂ ਲੱਗਦਾ ਕਿ ਸਾਰਿਆਂ ਤੇ ਉਹਨਾਂ ਨੇ ਜਿਹੜਾ ਹੈਗਾ ਨਹਿਲੇ ਤੇ ਦਹਿਲਾ ਮਾਰਿਆ ਹੈ ਸਾਰੀਆਂ ਪਾਰਟੀਆਂ ਨੇ।
ਜੀ,
ਦੇਖੋ, ਇੱਕਦਮ ਜਿਹੜੀ ਹਲਕੇ ਦੀ ਤਸਵੀਰ ਸੀ, ਜਿਹੜੇ ਲੋਕ ਜਿਹੜੇ ਮਾਹਰ ਨੇ, ਉਹ ਜਿਹੜੇ ਲਗਾਤਾਰ ਇਸ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਟਿੱਪਣੀਆਂ ਕਰ ਰਹੇ ਸੀ, ਉਹਨਾਂ ਸਾਰੀਆਂ ਦੇ ਜਿਹੜੇ ਟਿੱਪਣੀਆਂ ਨੇ ਉਹਨਾਂ 'ਚ ਇੱਕ ਨਾਮ ਹੋਰ ਬਹੁਤ ਵੱਡਾ ਸ਼ੁਮਾਰ ਹੋ ਗਿਆ, ਭਾਵੇਂ ਉਹ ਰਾਜਨੀਤਿਕ ਨਾਂ ਨਹੀਂ ਹੈ, ਪਰ ਉਹ ਕਿਉਂਕਿ ਜਿਹੜਾ ਇਹ ਹਲਕਾ ਹੈ ਮਨਦੀਪ ਜੀ, ਪੰਥਕ ਹਲਕਾ ਹੈ ਇਹ।
ਜੀ।
ਹੁਣ ਇਸ ਵੇਲੇ ਇੱਥੋਂ ਚਾਰ ਜਿਹੜੇ ਉਮੀਦਵਾਰ, ਜੇ ਆਪਾਂ ਪ੍ਰਮੁੱਖ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਪੰਜ ਉਮੀਦਵਾਰ ਕਹਿ ਸਕਦੇ ਹਾਂ ਆਪਾਂ ਕਿ ਪ੍ਰਮੁੱਖ ਤੌਰ ਤੇ ਜਿਹੜੇ ਚੋਣ ਮੈਦਾਨ 'ਚ ਨੇ, ਜਿਨ੍ਹਾਂ 'ਚ ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ।
ਜੀ।
ਹਰਮੀਤ ਸਿੰਘ ਸੰਧੂ ਉਹ ਉਮੀਦਵਾਰ ਨੇ ਜਿਨ੍ਹਾਂ ਨੇ 2002 'ਚ ਇੱਥੋਂ ਆਜ਼ਾਦ ਚੋਣ ਜਿੱਤੀ ਸੀ, 2007 'ਚ ਅਕਾਲੀ ਦਲ ਵਜੋਂ ਵਿਧਾਇਕ ਚੁਣੇ ਗਏ ਤੇ 2012 'ਚ ਫੇਰ ਦੁਬਾਰਾ ਅਕਾਲੀ ਦਲ 'ਚ ਉਹ ਵਿਧਾਇਕ ਚੁਣੇ ਗਏ।
ਜੀ। ਹੂੰ
ਤੇ ਦੋ ਵਾਰੀ ਅਕਾਲੀ ਦਲ ਦੀ ਸੀਟ ਤੇ ਜਿੱਤੇ ਉਹ ਤੇ ਇੱਕ ਵਾਰ ਆਮ ਆਦਮੀ ਪਾਰਟੀ, ਇੱਕ ਵਾਰੀ ਆਜ਼ਾਦ ਜਿੱਤੇ ਉਹ।
ਜੀ।
ਤੇ ਉਹਨਾਂ ਨੇ ਪਿਛਲੇ ਦਿਨੀ ਪਾਲਾ ਬਦਲ ਲਿਆ ਤੇ ਨਾਲ ਦੀ ਨਾਲ ਉਹਨਾਂ ਦਾ ਨਾਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਅਨਾਉਂਸ ਕਰਤਾ। ਜਦੋਂ ਹਰਮੀਤ ਸਿੰਘ ਸੰਧੂ ਉੱਧਰ ਚਲੇ ਗਏ ਤਾਂ ਜਿਹੜੇ ਉਸ ਖੇਤਰ ਦੀ ਹਰਮੀਤ ਸਿੰਘ ਸੰਧੂ ਦੇ ਇੱਕ ਕੱਟੜ ਵਿਰੋਧੀ ਸੀ ਬੀਬੀ ਸੁਖਵਿੰਦਰ ਕੌਰ ਰੰਧਾਵਾ, ਕੌਂਸਲਰ ਵੀ ਰਹੇ ਨੇ, 25-30 ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਵੱਲੋਂ ਵੀ ਇੱਕ ਸਾਂਝਾ ਗੱਠਜੋੜ ਬਣਾਇਆ ਗਿਆ, ਜਿਹੜੀ ਉਹਨਾਂ ਦੇ ਪਿੱਠ ਤੇ ਰਹਿੰਦੇ ਨੇ ਹਮੇਸ਼ਾ, ਚਾਹੇ ਉੱਥੇ ਕੋਈ ਸਥਾਨਕ ਮੁੱਦੇ ਹੋਣ ਉਹਨਾਂ ਨੂੰ ਹੱਲ ਕਰਾਉਣ ਲਈ।
ਸੋ ਉਹ ਜਿਹੜੇ ਹੈਗੇ ਸੀ ਉਹਨਾਂ ਨੂੰ ਫਿਰ ਅਕਾਲੀ ਦਲ ਨੇ ਅਪਣਾ ਲਿਆ, ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਨੂੰ ਅਕਾਲੀ ਦਲ ਨੇ ਆਪਣਾ ਜਿਹੜਾ ਹੈਗਾ ਉਮੀਦਵਾਰ ਬਣਾ ਲਿਆ।
ਜੀ
ਤੇ ਇਸੇ ਤਰ੍ਹਾਂ ਜਿਹੜੇ ਕਿਉਂਕਿ ਪੰਥਕ ਹਲਕਾ ਹੈ, ਫਿਰ ਪੰਥਕ ਦਿੱਖ ਵਾਲੇ ਤੇ ਖਾਸ ਕਰਕੇ ਜਿਹੜੇ ਕੇਸਾਧਾਰੀ ਸਿੱਖ ਸਰਦਾਰ ਨੂੰ ਵੋਟ BJP ਨੇ ਵੀ ਉਮੀਦਵਾਰ ਬਣਾਇਆ, ਹਰਜੀਤ ਸਿੰਘ ਸੰਧੂ ਉਹਨਾਂ ਦੇ ਉਮੀਦਵਾਰ ਨੇ।
ਜੀ।
ਤੇ ਕਾਂਗਰਸ ਵੱਲੋਂ ਇੱਕ ਨੌਜਵਾਨ ਚਿਹਰਾ, ਨਵਾਂ ਚਿਹਰਾ ਕਰਨਵੀਰ ਸਿੰਘ ਬੁਰਜ, ਜਿਹਦੀ ਇਲਾਕੇ 'ਚ ਚੰਗੀ ਪਛਾਣ ਹੈ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ।
ਹੂੰ ਜੀ।
ਤੇ ਜਿਹੜੇ ਪੰਥਕ ਧਿਰਾਂ ਨੇ, ਜਿਹਦੇ 'ਚ ਮੈਂ ਮੁੱਖ ਤੌਰ ਤੇ ਉਮੀਦਵਾਰ ਤਾਂ ਐਲਾਨਿਆ ਸੀ ਵਾਰਸ ਪੰਜਾਬ ਦੇ ਜਥੇਬੰਦੀ ਨੇ ਭਾਈ ਮਨਦੀਪ ਸਿੰਘ, ਤੇ ਨਾਲ ਫਿਰ ਉਹਨਾਂ ਦੇ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਹਮਾਇਤ ਕਰਤੀ, ਤੇ ਨਾਲ ਦੀ ਨਾਲ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ, ਜਿਹਦੀ ਅਗਵਾਈ ਪ੍ਰੋਫੈਸਰ ਹਰਪ੍ਰੀਤ ਸਿੰਘ ਕਰ ਰਹੇ ਨੇ, ਉਹਨਾਂ ਨੇ ਵੀ ਉਹਨਾਂ ਦੀ ਹਮਾਇਤ ਕਰਤੀ।
ਹੂੰ
ਇਹ ਹੈਗੇ ਨੇ ਭਾਈ ਮਨਦੀਪ ਸਿੰਘ। ਸੋ ਇਹ ਜਿਹੜੇ ਭਾਈ ਮਨਦੀਪ ਸਿੰਘ ਨੇ ਜੀ, ਇਹਨਾਂ ਦੀ ਆਪਾਂ ਦੱਸ ਦਈਏ ਸੁਣਨ ਵਾਲਿਆਂ ਨੂੰ ਕਿ ਇਹ ਨੌਜਵਾਨ ਉਹ ਨੌਜਵਾਨ ਹੈ ਜਿਹਦਾ ਭਰਾ ਪਟਿਆਲੇ ਜੇਲ੍ਹ ਤੋਂ, ਹੁਣ ਤਾਂ ਸ਼ਾਇਦ ਉਹਨਾਂ ਦੀ ਜੇਲ੍ਹ ਜਿਹੜੀ ਜੇਲ੍ਹ ਹੈ ਤਬਦੀਲ ਕੀਤੀ ਜਾ ਚੁੱਕੀ ਹੈ, ਪਹਿਲਾਂ ਪਟਿਆਲੇ ਜੇਲ੍ਹ 'ਚ ਸੀ ਉਹ ਬੰਦ। ਉਹਨਾਂ ਨੇ ਅੰਮ੍ਰਿਤਸਰ 'ਚ ਇੱਕ ਜਿਹੜੇ ਸੂਰੀ ਨੇ, ਸ਼ਾਇਦ ਸੁਧੀਰ ਸੂਰੀ ਸ਼ਾਇਦ ਉਹਨਾਂ ਦਾ ਨਾਂ ਸੀ, ਜਿਹੜੇ ਹਿੰਦੂ ਸ਼ਿਵ ਸੈਨਾ ਦੇ ਨੇ, ਉਹਨਾਂ ਦੇ ਜਿਹੜਾ ਉਹਨਾਂ ਨੇ ਕਤਲ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਗ੍ਰਿਫਤਾਰੀ ਹੋਈ ਸੀ, ਉਹਨਾਂ ਦੀ ਜ਼ਿੰਮੇਵਾਰੀ ਲਈ ਸੀ ਪਟਿਆਲਾ ਜੇਲ੍ਹ 'ਚ ਨੇ।
ਬਿਲਕੁਲ ਜੀ, ਬਿਲਕੁਲ ਜੀ।
ਤੇ ਜਦੋਂ ਪਟਿਆਲਾ ਜੇਲ੍ਹ 'ਚ ਆਏ ਤਾਂ ਫਿਰ ਇੱਥੇ ਉਹਨਾਂ ਨੂੰ ਇੱਕ ਇੱਥੇ ਵੀ ਅਜਿਹੀ ਘਟਨਾ ਵਾਪਰੀ ਜੇਲ੍ਹ 'ਚ ਕਿ ਜਿਹੜੀ CBI ਦੀ ਅਦਾਲਤ ਹੈ, ਉਹਨਾਂ ਨੇ ਇੱਕ ਸਾਬਕਾ ਇੰਸਪੈਕਟਰ ਸੀ ਪੁਲਿਸ ਦੇ ਸੂਬਾ ਸਿੰਘ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ।
ਜੀ।
81 ਸਾਲ ਦੇ ਸੀ, ਵੀਲ ਚੇਅਰ ਤੇ ਸੀ। ਮੈਂ ਕਵਰ ਕੀਤੀ ਸੀ ਜਿਸ ਦਿਨ ਉਹਨਾਂ ਨੂੰ ਸਜ਼ਾ ਹੋਈ ਸੀ ਮੋਹਾਲੀ ਜਾ ਕੇ ਮਨਦੀਪ ਜੀ, ਤੇ ਉਹਨਾਂ ਦੇ ਨਾਲ ਇੱਕ ਅਦਾਲਤ ਨੇ ਬਕਾਇਦਾ ਇੱਕ ਉਹਨਾਂ ਨੂੰ, ਕਿਉਂਕਿ ਉਹ ਕਹਿੰਦੇ ਸੀ ਕਿ ਮੇਰੇ ਨਾਲੀ ਲੱਗੀ ਹੋਈ ਹੈ ਪਿਸ਼ਾਬ ਦੀ, ਮੈਨੂੰ ਇੱਕ ਬੰਦਾ ਵੀ ਚਾਹੀਦਾ, ਇੱਕ ਬੰਦਾ ਵੀ ਦਿੱਤਾ ਗਿਆ ਸੀ ਅਦਾਲਤ ਵੱਲੋਂ।
ਹੂੰ
ਸੋ ਉਹਨਾਂ ਉੱਪਰ ਜਿਹੜੇ ਸੂਬਾ ਸਿੰਘ ਦੇ ਬਾਰੇ ਜਦ ਬਹੁਤ ਸਾਰੇ ਲੋਕ ਗੱਲਾਂ ਕਰਦੇ ਨੇ ਕਿ ਜਦੋਂ ਬਹੁਤ ਸਿਖਰਾਂ ਤੇ ਸੀ ਪੰਜਾਬ 'ਚ ਅੱਤਵਾਦ ਜਾਂ ਖਾੜਕੂਵਾਦ ਕਹਿ ਲਓ, ਉਦੋਂ ਬਹੁਤ ਸਾਰੀਆਂ ਵਧੀਕੀਆਂ ਜਦੋਂ ਪੁਲਿਸ ਵੱਲੋਂ ਕੀਤੀਆਂ ਗਈਆਂ, ਜਿਨ੍ਹਾਂ ਦੀ ਹੁਣ ਸਜ਼ਾ ਵੀ ਮਿਲ ਰਹੀ ਹੈ, ਪੁਰਾਣੇ ਸਮਿਆਂ ਦੇ ਜਿਹੜੇ ਝੂਠੇ ਝੂਠੇ ਜਿਹੜੇ ਮੁਕਾਬਲੇ ਹੁੰਦੇ ਨੇ ਉਸ ਸਮੇਂ ਦੌਰਾਨ।
ਜੀ।
ਸੋ ਉਸ ਦੌਰ ਦਾ ਇੱਕ ਜਿਹੜਾ ਇੰਸਪੈਕਟਰ ਸੀ ਸੂਬਾ ਸਿੰਘ, ਉਹ ਪਟਿਆਲੇ ਜੇਲ੍ਹ 'ਚ ਬੰਦ ਸੀ। ਉਹਨਾਂ ਦੀ ਕੋਈ ਕਹਾ ਸੁਣੀ ਹੋ ਗਈ ਜਿਹੜਾ ਹੈਗਾ ਸੰਦੀਪ ਸਿੰਘ ਸੋਨੀ ਨਾਲ, ਤੇ ਦੋਵਾਂ 'ਚ ਆਪਸ 'ਚ ਟਕਰਾਅ ਹੋਇਆ ਤੇ ਟਕਰਾਅ 'ਚ ਸੂਬਾ ਸਿੰਘ ਦੀ ਮੌਤ ਹੋ ਗਈ।
ਹੂੰ
ਉਹਦੇ ਬਾਰੇ ਬਹੁਤ ਕੁਛ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਿਹਾ, ਆਪਾਂ ਨੂੰ ਸ਼ਾਇਦ ਉਹ ਦੁਹਰਾਉਣ ਦੀ ਲੋੜ ਨਹੀਂ। ਸੋ ਇਸ ਚੱਕਰ 'ਚ ਹੁਣ ਜਿਹੜੇ ਦੋ ਮੁੱਖ ਕੰਮ ਨੇ, ਕਿਉਂਕਿ ਜਿਹੜਾ ਜਿਹਨੂੰ ਮੈਨੂੰ ਲੱਗਦਾ ਹੈ ਕਿ ਧਿਰਾਂ ਸਾਰੀਆਂ ਉਭਾਰਨਗੀਆਂ, ਇਹ ਕਿਹਾ ਜਾਊਗਾ ਕਿ ਜਿਹੜਾ ਹੈਗਾ ਸੰਦੀਪ ਸਿੰਘ ਸੋਨੀ ਦਾ ਭਰਾ ਹੈ ਜਿਹਨੇ ਇਹ ਸੰਦੀਪ ਸਿੰਘ ਸਨੀ ਸੌਰੀ ਉਹਦਾ ਭਰਾ ਹੈ ਤੇ ਜਿਹਨੇ ਇਹ ਕੁਛ ਕੀਤਾ, ਉਹਨਾਂ ਦਾ ਤਾਂ ਏਜੰਡਾ ਹੀ ਇਹ ਰਹੇਗਾ ਇਹਨਾਂ ਚੋਣਾਂ 'ਚ।
ਸਨੀ ਜੀ, ਸਨੀ ਜੀ, ਹੂੰ।
ਮਨਦੀਪ ਜੀ ਵੀ ਇਹ ਜਿਹੜੇ ਹੈਗੇ ਨੇ ਜੇਲ੍ਹ 'ਚ ਨੇ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਇਹਨਾਂ ਨੇ ਇੱਕ ਕਿਉਂਕਿ ਉਸ ਨੂੰ ਜਿਹੜੀ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ ਉਹਨੂੰ ਬਦਲੇ ਵਜੋਂ ਪ੍ਰਚਾਰਨਗੇ ਉਹਨਾਂ ਚੋਣਾਂ 'ਚ।
ਬਿਲਕੁਲ ਜੀ।
ਤੇ ਉਹਦਾ ਕਾਰਨ ਵੀ ਇਹ ਰਹੇਗਾ ਕਿਉਂਕਿ ਜਿਹੜਾ ਹਲਕਾ ਹੈ ਬੜਾ ਪੰਥਕ ਹਲਕਾ ਜਾਣਿਆ ਜਾਂਦਾ। ਜੇ ਆਪਾਂ ਹੁਣੇ ਜਿਹੜੀ 2024 ਦੀ ਜੇ ਲੋਕ ਸਭਾ ਚੋਣਾਂ ਦੇ ਵੀ ਅੰਕੜੇ ਦੇਖ ਲਈਏ, ਇਹ ਖਡੂਰ ਸਭਾ ਲੋਕ ਸਭਾ ਹਲਕੇ 'ਚ ਪੈਂਦਾ ਹੈ ਹਲਕਾ ਤਰਨਤਾਰਨ। ਕਿਸੇ ਵੇਲੇ ਆਪਣਾ ਲੋਕ ਸਭਾ ਹਲਕਾ ਹੁੰਦਾ ਸੀ ਤਰਨਤਾਰਨ ਪੁਰਾਣੇ ਸਮਿਆਂ 'ਚ। ਮੈਨੂੰ ਯਾਦ ਹੈ ਕਿ ਇੱਥੋਂ ਜਿਹੜੇ ਅਕਾਲੀ ਦਲ ਦੇ ਤੁੜ ਇੱਕ ਹੁੰਦੇ ਸੀ, ਉਹ ਲੋਕ ਸਭਾ ਚੁਣੇ ਜਾਂਦੇ ਰਹੇ ਨੇ, ਲੋਕ ਸਭਾ ਦੇ ਸੰਸਦ ਬਣਦੇ ਰਹੇ ਨੇ। ਸੋ ਹੁਣ ਜਿਹੜੀ ਇਹ ਚੋਣ ਹੋਈ ਸੀ ਲੋਕ ਸਭਾ ਦੀ 2024 'ਚ, ਇਹਦੇ 'ਚ 1,09,211 ਜਿਹੜੀਆਂ ਵੋਟਾਂ ਹੈ ਉਹ ਪੋਲ ਹੋਈਆਂ ਸੀ,
ਹੂੰ।
ਜਿਹਦੇ 'ਚ ਕਿਉਂਕਿ ਉੱਥੋਂ ਚੋਣ ਜਿੱਤੇ ਸੀ ਭਾਈ ਅੰਮ੍ਰਿਤਪਾਲ, ਤੇ ਭਾਈ ਅੰਮ੍ਰਿਤਪਾਲ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਸੀ ਇਸ ਹਲਕੇ 'ਚੋਂ 44,703।
ਜੀ।
ਦੂਜੇ ਨੰਬਰ ਤੇ ਕਾਂਗਰਸੀ ਉਮੀਦਵਾਰ ਨੂੰ ਪਈਆਂ ਸੀ ਕੁਲਵੀਰ ਸਿੰਘ, ਜਿਹੜੇ ਕੁਲਵੀਰ ਸਿੰਘ ਜੀਰਾ ਨੇ 20,193। ਤੇ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਮੰਤਰੀ ਵੀ ਨੇ ਲਾਲਜੀਤ ਭੁੱਲਰ, ਉਹਨਾਂ ਨੂੰ ਪਈ ਸੀ 18,298।
ਜੀ।
ਤੇ ਅਕਾਲੀ ਦਲ ਦੇ ਵਿਰਸਾ ਸਿੰਘ ਬਲਟੋਹਾ ਨੂੰ ਪਈ ਸੀ 10,896। ਤੇ ਬੀਜੇਪੀ ਦੇ ਜਿਹੜੇ ਮਨਜੀਤ ਸਿੰਘ ਮੰਨਾ ਸੀ, ਉਹਨਾਂ ਨੂੰ 8105 ਵੋਟ ਪਈ ਸੀ। ਬਾਕੀਆਂ ਦੀ ਤਾਂ ਕਿਸੇ ਵੋਟ ਗਿਣਤੀ 'ਚ ਨਹੀਂ ਆਉਂਦੀ, 5-5, 4-400 ਵੋਟ ਸੀ ਜਿਹੜੇ ਬਾਕੀ ਉਮੀਦਵਾਰ।
ਹੂੰ।
ਸੋ ਇਸ ਸੰਦਰਭ ਵਿੱਚ ਜੇ ਦੇਖਿਆ ਜਾਵੇ ਤਾਂ ਦੁੱਗਣੀ ਵੋਟ ਪਈ ਸੀ ਕਾਂਗਰਸ ਨਾਲੋਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ।
ਜੀ। ਹੂੰ।
ਹੁਣ ਇਹ ਦੇਖਣਾ ਬਾਕੀ ਹੋਊਗਾ ਕਿ ਕੀ ਇਹ ਧਿਰਾਂ ਭਾਈ ਅੰਮ੍ਰਿਤਪਾਲ ਸਿੰਘ ਵਾਂਗ ਦੁਬਾਰਾ ਤੋਂ ਫੇਰ ਅਜਿਹੀ ਕੋਈ ਲਹਿਰ ਬਣਾਉਣ 'ਚ ਕਾਮਯਾਬ ਹੋ ਜਾਣਗੀਆਂ।
ਜੀ।
ਇਹ ਠੀਕ ਹੈ ਕਿ ਪੰਜਾਬੀ ਜਿਹੜੇ ਹੁੰਦੇ ਨੇ ਜਜ਼ਬਾਤੀ ਬਹੁਤ ਹੁੰਦੇ ਨੇ, ਤੇ ਜਜ਼ਬਾਤਾਂ ਦੇ ਵਹਿਣਾਂ 'ਚ ਵਹਿ ਕੇ ਉਹ ਤੁਰ ਜਾਂਦੇ ਨੇ। ਕਈ ਵਾਰ ਲਹਿਰਾਂ ਬਣ ਜਾਂਦੀਆਂ ਨੇ ਤੇ ਫਿਰ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਲਹਿਰਾਂ ਤੋਂ ਜਦੋਂ ਲਹਿਰਾਂ ਬਣਦੀਆਂ ਨੇ, ਜਿਵੇਂ ਲਹਿਰਾਂ ਬਣਦੀਆਂ ਨੇ ਫਿਰ ਇੱਕਦਮ ਉਹ ਲਹਿਰਾਂ ਖਤਮ ਵੀ ਹੁੰਦੀਆਂ, ਆਪਾਂ ਨੇ ਦੇਖੀਆਂ ਨੇ। ਜੇ ਦੇਖ ਲਈਏ, ਥੋੜ੍ਹਾ ਜਿਹਾ ਪਿੱਛੇ ਜਾਈਏ ਆਪਾਂ ਕਿ ਜਦੋਂ ਲੋਕ ਸਭਾ ਚੋਣਾਂ 'ਚ ਆਪਣਾ 1989 'ਚ ਜਦੋਂ ਲੋਕ ਸਭਾ ਚੋਣ ਹੋਈ ਸੀ ਤਾਂ 13 ਚੋਂ 11 ਸੀਟਾਂ ਅਕਾਲੀ ਦਲ ਮਾਨ ਦੇ ਜਿਹੜੇ ਗਰੁੱਪ ਦੇ ਮੈਂਬਰ ਸੀ, ਉਦੋਂ ਤਾਂ ਕੋਈ ਵੱਡੀ ਪਾਰਟੀ ਵੀ ਨਹੀਂ ਸਾਹਮਣੇ ਆਈ ਸੀ। ਬਾਪੂ ਜੋਗਿੰਦਰ ਸਿੰਘ ਜਿਹੜੇ ਕਿ ਸਿਮਰਨਜੀਤ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਸੀ, ਉਹ ਘੁੰਮਦੇ ਰਹੇ ਨੇ ਉਹਨਾਂ ਦਿਨਾਂ 'ਚ ਚੋਣ ਪ੍ਰਚਾਰ ਕਰਦੇ।
ਜੀ।
ਤੇ ਉਹ ਜਿਹੜੀ ਅਜਿਹੀ ਲਹਿਰ ਬਣੀ ਸੀ ਉਦੋਂ ਤੇ 11 ਸੀਟਾਂ ਜਿਤਾਈਆਂ ਸੀ। ਜੇਲ੍ਹਾਂ 'ਚ ਬੈਠੇ ਕਿੰਨੇ ਅੰਮ੍ਰਿਤਪਾਲ ਸਿੰਘ ਤਾਂ ਉਦੋਂ ਬਾਅਦ 'ਚ ਆਏ ਨੇ। ਉਹਨਾਂ ਤੋਂ ਪਹਿਲਾਂ ਜਿਹੜੇ ਅਤਿੰਦਰਪਾਲ ਸਿੰਘ ਪਟਿਆਲੇ ਤੋਂ ਚੋਣ ਜਿੱਤੇ ਸੀ, ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਬੀਬੀ ਬਿਮਲ ਕੌਰ ਖਾਲਸਾ ਜਿੱਤੇ ਸੀ, ਸੁੱਚਾ ਸਿੰਘ ਮਲੋਆ ਜਿਹੜੇ ਕਿ ਬੇਅੰਤ ਸਿੰਘ ਦੇ ਪਿਤਾ ਸੀ, ਉਹ ਵੀ ਜਿੱਤ ਗਏ ਸੀ, ਬਠਿੰਡਾ ਰਿਜ਼ਰਵ 'ਚੋਂ ਹਲਕਾ ਹੁੰਦਾ ਸੀ।
ਜੀ।
ਪਰ ਉਸ ਤੋਂ ਬਾਅਦ ਆਪਾਂ ਜੇ ਦੇਖਦੇ ਹਾਂ, ਜੇ ਇਹਨਾਂ 'ਚੋਂ ਇੱਕ ਜਿਹੜਾ ਕੈਂਡੀਡੇਟ ਲਗਾਤਾਰ ਸਰਗਰਮ ਹੈ, ਜਿਹਨੂੰ 89 'ਚ ਇੰਨੀਆਂ ਵੋਟਾਂ ਨਾਲ ਜਿੱਤਾ, ਸਿਮਰਨਜੀਤ ਸਿੰਘ ਮਾਨ, ਉਸ ਤੋਂ ਬਾਅਦ ਬਹੁਤ ਵਾਰੀ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੁੰਦੀਆਂ ਰਹੀਆਂ।
ਜੀ। ਬਿਲਕੁਲ ਜੀ।
ਹਾਲਾਂਕਿ ਦੁਬਾਰਾ ਫੇਰ ਜਦੋਂ ਪਿੱਛੇ ਜਿਮਨੀ ਚੋਣ ਇੱਕ ਹੋਈ ਸੀ ਆਪਣਾ ਸੰਗਰੂਰ ਦੀ, ਉਦੋਂ ਫੇਰ ਚੋਣ ਜਿੱਤ ਗਏ ਸੀ ਉਹ, ਪਰ ਉਸ ਤੋਂ ਬਾਅਦ ਦੁਬਾਰਾ ਇਸ ਵਾਰ ਫੇਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ।
ਸੋ ਪੰਜਾਬ ਦੇ ਲੋਕ ਜਜ਼ਬਾਤੀ ਜ਼ਰੂਰ ਹੁੰਦੇ ਨੇ, ਵਹਿਣਾਂ 'ਚ ਜ਼ਰੂਰ ਵਹਿੰਦੇ ਨੇ, ਲਹਿਰਾਂ ਦੇ ਪਿੱਛੇ ਜ਼ਰੂਰ ਚੱਲਦੇ ਨੇ, ਪਰ ਕੀ ਉਹ ਹਰ ਵਾਰੀ ਚੱਲਦੇ ਨੇ?
ਜੀ।
ਇਹ ਮੈਨੂੰ ਲੱਗਦਾ ਹੈ ਕਿ ਇਹ ਚੋਣ ਬੜੀ ਫੈਸਲਾਕੁਨ ਸਾਬਤ ਹੋਊਗੀ, ਖਾਸ ਕਰਕੇ ਜਿਹੜੀ ਪੰਥਕ ਉਮੀਦਵਾਰ ਹੈ ਮਨਦੀਪ ਸਿੰਘ ਲਈ, ਕਿ ਕੀ ਨਾਲੇ ਇੱਕ ਇਹ ਵੀ ਤੈਅ ਹੋਏਗਾ ਇਹਨਾਂ ਚੋਣਾਂ 'ਚ ਕਿ ਕੀ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ, ਕੀ ਉਹਨਾਂ ਨੂੰ ਲੋਕ ਹਾਲੇ ਵੀ ਉਸੇ ਦਾ ਢੰਗ ਨਾਲ ਲੈ ਰਹੇ ਨੇ ਜਿਸ ਢੰਗ ਨਾਲ ਉਹਨਾਂ ਨੇ ਇੱਕ ਸਾਲ ਪਹਿਲਾਂ ਲਿਆ ਸੀ, ਕਿਉਂਕਿ ਸਾਲ ਕੇ ਜੂਨ 2024 'ਚ ਚੋਣ ਹੋਈ ਸੀ ਤੇ ਲਗਭਗ ਸਵਾ ਕੁ ਸਾਲ ਜਿਹੜਾ ਇਹ ਇਸ ਚੋਣ ਨੂੰ ਤੋਂ ਬਾਅਦ ਇਹ ਚੋਣ ਹੋ ਰਹੀ ਹੈ।
ਹੂੰ। ਹੂੰ।
ਇੱਕ ਤਾਂ ਉਸ ਪਾਰਟੀ ਦੀ ਪਰਖ ਵੀ ਹੋ ਜਾਏਗੀ ਹੁਣ ਕਿ ਕੀ ਉਹ ਕਿੱਥੇ ਖੜਦੇ ਨੇ।
ਬਿਲਕੁਲ ਜੀ। ਜੀ।
ਬੇਸਿਕਲੀ ਪੰਥਕ ਹਲਕਾ ਹੈ, ਪਰ ਇਸ ਦੇ ਬਾਵਜੂਦ ਜਿਹੜੇ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਨਦੀਪ ਜੀ, ਬਹੁਤ ਔਖਾ ਹੁੰਦਾ ਹੈ ਜਿਮਨੀ ਚੋਣ 'ਚ ਸਰਕਾਰ ਨੂੰ ਹਰਾਉਣਾ, ਬਹੁਤ ਔਖਾ ਹੁੰਦਾ ਹੈ, ਕਿਉਂਕਿ ਹਰ ਪਿੰਡ 'ਚ MLA ਨੇ ਜਾ ਬੈਠਣਾ ਹੈ, ਹਰ ਪਿੰਡ 'ਚ ਮੰਤਰੀ ਦਾ ਡੇਰਾ ਲੱਗ ਜਾਣਾ ਹੈ, ਹਰ ਵਾਰਡ 'ਚ ਵੱਡੇ ਆਗੂ ਜਾ ਕੇ ਬੈਠਣਗੇ, ਫਿਰ ਦਿੱਲੀ ਤੋਂ ਕੇਜਰੀਵਾਲ ਵੀ ਇੱਥੇ ਆਊਗਾ, bhagwant mann ਨੇ ਲਗਾਤਾਰ ਉੱਥੇ ਘੁੰਮਣਾ ਹੈ ਤੇ ਕਿੰਨੇ ਸਾਰੇ ਲਾਲਚ ਵੀ ਦਿੱਤੇ ਜਾਣੇ ਨੇ।
ਹੂੰ। ਹੂੰ। ਜੀ।
ਤਾਜ਼ੀਆਂ ਪੰਚਾਇਤਾਂ ਦੀਆਂ ਜਿਹੜੀਆਂ ਸਾਲ ਡੇਢ ਸਾਲ ਪਹਿਲਾਂ ਚੋਣਾਂ ਹੋਈਆਂ ਸੀ ਸਰਪੰਚਾਂ ਤੋਂ, ਉਹਨਾਂ ਤੋਂ ਵੀ ਉਹਨਾਂ ਨੂੰ ਨਾਲ ਲਾ ਕੇ ਉਹਨਾਂ ਤੋਂ ਵੀ ਲਾਭ ਲੈਣ ਦੀ ਕੋਸ਼ਿਸ਼ ਕਰਨਗੇ। ਗਰਾਂਟਾਂ ਦਾ ਜੇ ਤੁਸੀਂ ਵੋਟਾਂ ਪਾਓਗੇ ਵੱਧ ਤਾਂ ਗਰਾਂਟਾਂ ਦੇ ਲਾਲਚ ਦੇਣਗੇ, ਜੇ ਨਹੀਂ ਪਾਓਗੇ ਤਾਂ ਗਰਾਂਟਾਂ ਕੱਟਣ ਦੇ ਡਰਾਵੇ ਵੀ ਮਿਲਣਗੇ। ਕਿੰਨੀਆਂ ਸਾਰੀਆਂ ਸੜਕਾਂ ਬਣਨਗੀਆਂ, ਕਿੰਨੇ ਸਾਰੇ ਕਿਸੇ ਨੂੰ ਕੋਈ ਹੋਰ ਤਰ੍ਹਾਂ ਤਰ੍ਹਾਂ ਦੇ ਪਾਣੀ ਦਾ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹ ਮਿਲ ਜਾਏਗਾ, ਕੋਈ ਨਜਾਇਜ਼ ਉਸਾਰੀ ਨੂੰ ਜਾਇਜ਼ ਕਰਨਾ ਉਹ ਹੋ ਜਾਏਗੀ।
ਬਿਲਕੁਲ ਜੀ।
ਜਿਮਨੀ ਚੋਣਾਂ 'ਚ ਸਾਰਾ ਕੁਛ ਚੱਲਦਾ ਹੈ।
ਹੂੰ।
ਤੇ ਇਹਦੇ ਨਾਲ ਨਾਲ ਫਿਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਪ੍ਰਸ਼ਾਸਨਿਕ ਸਿਸਟਮ ਹੈ, ਢਾਂਚਾ ਹੈ ਸਾਰਾ, ਉਹਦੀ ਵੀ ਉਹਨਾਂ ਨੂੰ ਸਪੋਰਟ ਮਿਲੇਗੀ, ਕਿਉਂਕਿ ਕੁਦਰਤੀ ਤੌਰ 'ਤੇ ਆਪਾਂ ਦੇਖਦੇ ਹੀ ਹਾਂ ਕਿ ਸਰਕਾਰਾਂ ਕਿਸੇ ਵੀ ਕੋਈ ਵੀ ਸਰਕਾਰ ਹੋਵੇ ਜਿਮਨੀ ਚੋਣ 'ਚ ਸਰਕਾਰੀ ਮਸ਼ੀਨਰੀ ਨੂੰ ਵਰਤਦੀ ਹੈ ਆਪਣੇ ਹੱਕ 'ਚ।
ਜੀ।
ਸੋ ਹੁਣ ਉਹਨਾਂ ਲਈ ਵੀ ਇਹ ਬਹੁਤ ਵੱਡੀ ਜਿਹੜੀ ਹੈਗੀ ਹੈ ਵੱਡਾ ਮੁਕਾਬਲਾ ਹੈ। ਜੇ ਉਹ ਹੁਕਮਰਾਨ ਧਿਰ ਚੋਣ ਹਾਰਦੀ ਹੈ ਤਾਂ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ, ਬਾਕੀਆਂ ਦੇ ਧਿਰਾਂ ਦੇ ਕਿਸੇ ਦੇ ਕੋਲ ਕੁਝ ਨਹੀਂ ਹੈ ਗੁਆਉਣ ਨੂੰ, ਪਰ ਜੇ ਹੁਕਮਰਾਨ ਧਿਰ ਚੋਣ ਹਾਰਦੀ ਹੈ ਤਾਂ ਇਹ ਸਮਝ ਲਓ ਕਿ ਉਹਨਾਂ ਲਈ ਇੱਕ ਕਿਸਮ ਦਾ ਇਹ ਫਾਈਨਲ ਹੈ।
ਹੂੰ।
ਹਾਲਾਂਕਿ ਜਿਹੜਾ ਲੋਕ ਸੱਥਾਂ ਦੀਆਂ ਗੱਲਾਂ ਨੇ ਜਾਂ ਲੋਕਾਂ ਦੀਆਂ ਜਾਂ ਪੰਜਾਬ 'ਚ ਲਗਾਤਾਰ ਹਰ ਥਾਂ ਧਰਨੇ ਪ੍ਰਦਰਸ਼ਨ ਹਰ ਵਰਗ ਵੱਲੋਂ ਜਿਹੜੇ ਕੀਤੇ ਜਾ ਰਹੇ ਨੇ, ਉਹ ਸਰਕਾਰ ਦੇ ਜਿਹੜਾ ਡਿੱਗ ਰਿਹਾ ਗ੍ਰਾਫ ਹੈ ਉਹਦੀ ਜ਼ਰੂਰ ਉਹ ਗਵਾਹੀ ਭਰ ਰਹੇ ਨੇ। ਪਰ ਇਸ ਦੇ ਬਾਵਜੂਦ ਜਿਹੜਾ ਸਰਕਾਰ ਦਾ ਸਾਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਬਹੁਤ ਵੱਡੀਆਂ ਵੱਡੀਆਂ ਸਹੂਲਤਾਂ ਦੇ ਰਹੇ ਹਾਂ। ਹੁਣ ਸਿਹਤ ਸਹੂਲਤ ਦਾ ਵੀ ਐਲਾਨ ਕੀਤਾ, ਹਾਲਾਂਕਿ ਹੁਣ 2 ਅਕਤੂਬਰ ਨੂੰ ਸ਼ੁਰੂ ਹੋਣੀ ਸੀ, ਦਸੰਬਰ 'ਚ ਚਲੀ ਗਈ। ਹਾਲੇ 1100 ਰੁਪਏ ਵਾਲੀ ਗਰੰਟੀ ਵੀ ਪੂਰੀ ਕਰਨੀ ਹੈ ਜਿਹੜੀ ਬੀਬੀਆਂ ਨੂੰ ਦੇਣੇ ਨੇ।
ਜੀ।
ਤੇ ਇਸ ਕਰਕੇ ਪਰ ਤਾਂ ਵੀ ਜੋ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਹੈਗੇ ਨੇ ਬਿਲਕੁਲ ਬਹੁਤ ਕੰਮ ਕੀਤੇ ਨੇ ਤੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਤੇ ਹੁਣ ਤੱਕ ਦੀਆਂ ਜਿੰਨੀਆਂ ਜ਼ਿਮਨੀਆਂ ਚੋਣਾਂ ਹੋਈਆਂ ਨੇ ਉਹ ਸਰਕਾਰ ਨੇ ਜਿੱਤੀਆਂ ਵੀ ਨੇ। ਤੋ ਇਹ ਸਰਕਾਰ ਲਈ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਇਹ ਬਹੁਤ ਮੁਕਾਬਲਾ ਜਿਹੜਾ ਹੈਗਾ ਉਹਨਾਂ ਲਈ ਪਰਖ ਦੀ ਘੜੀ ਹੈ ਕਿ ਉਹ ਪਰਖ ਤੇ ਖਰਾ ਉਤਰਨਗੇ ਕਿ ਨਹੀਂ ਉਤਰਨਗੇ, ਇਹ ਦੇਖਣਾ ਬਾਕੀ ਹੋਏਗਾ।
ਜੀ। ਹੂੰ।
ਅਗਲੀ ਗੱਲ ਆਪਾਂ ਕਾਂਗਰਸ ਦੀ ਜੇ ਕਰੀਏ, ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ, ਇੱਕ ਤਾਂ ਮਨਦੀਪ ਜੀ ਇਵੇਂ ਹੈ ਜਿਹੜੀ ਕਾਂਗਰਸ ਦੀ ਧਿਰ ਹੈ, ਦੇਖੋ ਜਿਹੜੀ ਜਜ਼ਬਾਤੀ ਵੋਟ ਹੈ, ਜਿਵੇਂ ਜੇ ਆਪਾਂ ਸਿੱਖ ਵੋਟ ਕਹਿ ਲਈਏ, ਗਰਮ ਖਿਆਲੀ ਵੋਟ ਕਹਿ ਲਈਏ, ਉਹ ਵੰਡੀ ਜਾਣੀ ਹੈ ਬਹੁਤ ਸਾਰੀਆਂ ਥਾਵਾਂ ਤੇ ਉਸ ਹਲਕੇ 'ਚ।
ਜੀ। ਹੂੰ।
ਦੇਖੋ ਜਿਹੜੀ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਨੌਜਵਾਨ ਹੈ, ਕਿਤੇ ਨਾ ਕਿਤੇ ਉਹੀ ਨੌਜਵਾਨ ਹੈ ਜਿਹੜਾ ਬਹੁਤ ਵਾਰੀ ਜਿਹੜਾ ਗਰਮ ਖਿਆਲੀ ਸਿੱਖਾਂ ਦੀ ਪ੍ਰਤੀਨਿਧਤਾ ਨਾਲ ਵੀ ਜੁੜਿਆ ਰਿਹਾ ਹੈ। ਤੋ ਨੰਬਰ 2 ਤੇ ਜਿਹੜਾ ਅਕਾਲੀ ਦਲ ਦੀ ਜਿਹੜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੈ ਜਾਂ ਅਕਾਲੀ ਦਲ ਹੈ, ਉਹ ਵੀ ਆਪਣੇ ਆਪ ਨੂੰ ਜਿਹੜੇ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਕਹਿੰਦੇ ਨੇ, ਸਿੱਖਾਂ ਦੀ ਨੁਮਾਇੰਦਾ ਪਾਰਟੀ ਕਹਿੰਦੇ ਨੇ।
ਬਿਲਕੁਲ ਜੀ।
ਇਸ ਕਰਕੇ ਉਹਨਾਂ ਦਾ ਵੀ ਸਾਰਾ ਜ਼ੋਰ ਸਿੱਖ ਵੋਟ ਤੇ ਹਾਸਲ ਕਰਨ ਲਈ ਲੱਗਿਆ ਹੋਏਗਾ, ਕਿਉਂਕਿ ਪੰਥਕ ਵੋਟ ਹੈ।
ਹੂੰ।
ਤੇ ਜਿਹੜਾ ਕਾਂਗਰਸ ਹੈ, ਉਹਦਾ ਸ਼ੁਰੂ ਤੋਂ ਹੀ ਜਿਹੜੀ ਆਪਣੀ ਇੱਕ ਵੱਖਰਾ ਨਜ਼ਰੀਆ ਹੈ, ਖਾਸ ਕਰਕੇ ਹੁਣ ਵੀ ਜਿਹੜਾ ਤੁਸੀਂ ਦੇਖਿਆ ਹੋਏਗਾ ਜਿਹੜਾ ਰਾਜਾ ਵੜਿੰਗ ਹੈ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਜਿਹੜਾ ਬਿਆਨ ਹੈ ਇਸ ਗੱਲ ਦਾ ਨਿਤਾਰਾ ਕਰਦਾ ਹੈ ਕਿ ਉਹ ਇਹ ਸਮਝ ਲਓ ਕਿ ਉਹਨਾਂ ਨੇ ਕੋਈ ਡਬਲਿੰਗ ਨਹੀਂ ਰੱਖੀ ਆਪਣੇ ਆਪ 'ਚ, ਉਹਨਾਂ ਨੇ ਤਾਂ ਵੋਟ ਦੀ ਵੰਡ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੂਰੀ।
ਹੂੰ।
ਉਹਨਾਂ ਨੇ ਕਿਹਾ ਕਿ ਭਾਈ ਜੇ ਖਾਲਿਸਤਾਨ ਬਣਾਉਣਾ ਹੈ ਫਿਰ ਉਹਨਾਂ ਨੂੰ ਵੋਟ ਪਾ ਦਿਓ ਜਿਹੜੇ ਗਰਮ ਖਿਆਲੀ ਨੇ, ਤੇ ਜੇ ਪੰਜਾਬ ਨੂੰ ਪੰਜਾਬ ਰੱਖਣਾ ਫਿਰ ਸਾਡੀ ਸਪੋਰਟ ਕਰ ਦਿਓ।
ਜੀ।
ਮੇਰਾ ਕਹਿਣ ਤੋਂ ਭਾਵ ਇੱਥੇ ਇਹ ਹੈ, ਹਾਲਾਂਕਿ ਇਸ ਇੱਕ ਸੀਟ ਨਾਲ ਨਾ ਹੀ ਕੋਈ ਖਾਲਿਸਤਾਨ ਬਣਨਾ ਤੇ ਨਾ ਹੀ ਕੋਈ ਖਾਲਿਸਤਾਨ ਦੀ ਮੰਗ ਕਰ ਰਿਹਾ, ਪਰ ਜਿਹੜੀਆਂ ਰਾਜਨੀਤਿਕ ਲੋਕ ਹੁੰਦੇ ਨੇ, ਰਾਜਨੀਤਿਕ ਧਿਰਾਂ ਹੁੰਦੀਆਂ ਨੇ, ਅਜਿਹੇ ਮਾਮਲਿਆਂ ਨੂੰ ਜ਼ਰੂਰ ਉਭਾਰਦੀਆਂ ਨੇ, ਤਾਂ ਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਫਲਾਣੀ ਵੋਟ ਸਾਨੂੰ ਪੈਣੀ ਨਹੀਂ ਤੇ ਜਿਹੜੀ ਵਿਰੋਧੀ ਵੋਟ ਹੈ ਉਹ ਘੱਟੋ ਘੱਟ ਸਾਡੇ ਕੋਲ ਆ ਜਾਵੇ ਵੀ ਅਸੀਂ ਡਟ ਕੇ ਇਹਦੇ ਖਿਲਾਫ ਬੋਲੇ।
ਹੂੰ। ਜੀ।
ਮੈਂ ਦੇਖ ਰਿਹਾ ਸੀ ਕੱਲ੍ਹ ਪਰਸੋਂ ਕੋਈ ਸ਼ਿਵ ਸੈਨਾ ਦਾ ਇੱਕ ਆਗੂ ਸੀ, ਉਹਨੇ ਸੋਸ਼ਲ ਮੀਡੀਆ ਤੇ ਬਕਾਇਦਾ ਪੋਸਟ ਪਾ ਕੇ ਕਿਹਾ ਸੀ ਕਿ ਰਾਜੇ ਵੜਿੰਗ ਨੇ ਤਾਂ ਇਹ ਬਿਆਨ ਦੇਤਾ ਜਿਹੜਾ ਤਰਨ ਤਾਰਨ ਉਹਨਾਂ ਨੇ ਦਿੱਤਾ ਸੀ ਆਪਣਾ ਮਨਦੀਪ ਜੀ, ਵੀ ਭਾਰਤੀ ਜਨਤਾ ਪਾਰਟੀ ਕਦੋਂ ਬਿਆਨ ਦਊਗੀ।
ਹੂੰ। ਜੀ।
ਜਾਣੀ ਕਹਿਣ ਤੋਂ ਭਾਵ ਇਹ ਹੈ ਕਿ ਵੋਟ ਦੀ ਜਿਹੜੀ ਵੰਡ ਕਰਨ ਨੂੰ ਲਈ ਇਹ ਲੋਕ ਕੋਈ ਵੀ ਬਿਆਨ ਦੇ ਸਕਦੇ ਨੇ, ਹਾਲਾਂਕਿ ਉਸ ਚੀਜ਼ ਦਾ ਕੋਈ ਆਧਾਰ ਹੋਵੇ ਜਾਂ ਨਾ ਹੋਵੇ, ਤੇ ਨਾ ਹੀ ਉੱਥੇ ਕੋਈ ਮੰਗ ਰਿਹਾ ਕੋਈ ਗੱਲ ਤਾਂ ਹੈ ਹੀ ਨਹੀਂ ਉੱਥੇ ਇਹੋ ਜਿਹੀ।
ਜੀ।
ਤੇ ਇਸ ਕਰਕੇ ਪਰ ਇਹਨਾਂ ਲੋਕਾਂ ਦਾ ਜ਼ਰੂਰ ਹੁੰਦਾ। ਮੈਂ ਇਸ ਕਰਕੇ ਕਹਿ ਰਿਹਾ ਕਿ ਕਾਂਗਰਸ ਨੂੰ ਪਿਛਲੀ ਵਾਰੀ ਵੀ ਜਿਹੜੀ ਉਸ ਹਲਕੇ ਚੋਂ ਜਿਹੜੀ ਕੁਲਵੀਰ ਜੀਰਾ ਚੋਣ ਲੜੇ ਸੀ, 20,193 ਵੋਟ ਪਈ ਸੀ, ਭਾਵੇਂ 24,000 ਵੋਟ ਘੱਟ ਸੀ ਅੰਮ੍ਰਿਤਪਾਲ ਤੋਂ, ਪਰ ਇਸ ਦੇ ਬਾਵਜੂਦ ਦੂਜੇ ਨੰਬਰ ਤੇ ਤਾਂ ਹੈਗੀ ਸੀ ਨਾ ਜੀ ਉੱਥੇ ਕਾਂਗਰਸ।
ਹੂੰ। ਜੀ। ਬਿਲਕੁਲ ਜੀ।
ਤੇ ਜੇ ਹੁਣ ਜਿਹੜੀ ਵੋਟ ਘਟਣੀ ਹੈ, ਹੁਣ ਜੇ ਅਕਾਲੀ ਦਲ ਦੀ ਵੋਟ ਵਧਣੀ ਹੈ, ਅਕਾਲੀ ਦਲ ਦੇਖੋ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਜਿਹੜਾ ਹੜ੍ਹਾਂ 'ਚ ਵੀ ਕੰਮ ਉਹਨਾਂ ਨੇ ਚੰਗਾ ਕੀਤਾ ਤੇ ਕੁਛ ਗ੍ਰਾਫ ਵੀ ਉਹਨਾਂ ਦਾ ਪਿਛਲੇ ਸਮੇਂ ਨਾਲੋਂ ਉੱਪਰ ਆਇਆ ਤੇ ਲਗਾਤਾਰ ਉੱਥੇ ਜਿਹੜਾ ਪ੍ਰਚਾਰ ਵੀ ਕਰ ਰਹੇ ਨੇ, ਚੋਣ ਪ੍ਰਚਾਰ ਵੀ ਕਰ ਰਹੇ ਨੇ, ਉਹਨਾਂ ਦੇ ਸਾਰੇ ਛੋਟੇ ਵੱਡੇ ਆਗੂ ਉੱਥੇ ਡੇਰਾ ਲਾ ਕੇ ਬੈਠ ਗਏ ਨੇ।
ਬਿਲਕੁਲ ਜੀ।
ਤੇ ਜਿਹੜੀ ਉਹਨਾਂ ਦੀ ਉਮੀਦਵਾਰ ਹੈ ਸੁਖਵਿੰਦਰ ਕੌਰ ਰੰਧਾਵਾ, ਇਹਦਾ ਵੀ ਜਿਹੜਾ ਕੱਦ ਹੈ ਚੰਗਾ ਮੰਨਿਆ ਜਾਂਦਾ ਹੈ, ਵਧੀਆ ਕਿਰਦਾਰ, ਚੰਗਾ ਕਿਰਦਾਰ ਦੇ ਮਾਲਕ ਨੇ ਉਹ ਤੇ ਚੰਗਾ ਅਸਰ ਰਸੂਖ ਹੈ।
ਜੀ।
ਜਿਹੜੀ ਵੋਟ ਪਿਛਲੀ ਵਾਰੀ ਉਹਨਾਂ ਨੂੰ ਅਕਾਲੀ ਦਲ ਨੂੰ 10,896 ਵੋਟ ਪਈ ਸੀ, ਉਹ ਤਾਂ ਇਹ ਸਮਝ ਲਓ ਵੀ ਉਹਨਾਂ ਦੀ ਪੱਕੀ ਵੋਟ ਹੀ ਸੀ ਜਿਹੜੀ ਪਈ ਸੀ ਮਨਦੀਪ ਜੀ, ਉਹਦਾ ਉਹਨਾਂ ਦਾ ਕਾਡਰ ਹੈ, ਉਹ ਵੋਟ ਤਾਂ ਉਹਨਾਂ ਨੂੰ ਪੈਣੀ ਪੈਣੀ ਹੈ।
ਬਿਲਕੁਲ ਜੀ। ਹੂੰ। ਜੀ।
ਤੇ ਹੁਣ ਜਿਹੜੀ ਵੋਟ ਉਹ ਫਿਰ ਤੋੜਨਗੇ, ਜਿਹੜੀ ਵੋਟ ਵਧਾਉਣਗੇ, ਉਹ ਅੰਮ੍ਰਿਤਪਾਲ ਵਾਲੀ ਵੋਟ ਚੋਂ ਹੀ ਉਹਨਾਂ ਨੂੰ ਜਿਹੜੀ ਵੋਟ ਹੈ ਉਹ ਮਿਲੇਗੀ ਜਿਹੜੀ ਅੰਮ੍ਰਿਤਪਾਲ ਨੂੰ ਪਈ ਸੀ ਲੋਕ ਸਭਾ ਚੋਣਾਂ 'ਚ।
ਜੀ।
ਤਾਂ ਇਹ ਅਜਿਹੀ ਸਥਿਤੀ 'ਚ ਇਹ ਹੋ ਸਕਦਾ ਇਸੇ ਤਰ੍ਹਾਂ ਜਿਹੜੀ ਬੀਜੇਪੀ ਦੀ ਵੀ ਜਿਹੜੀ ਨਿਗਾਹ ਹੈ, ਕਿਉਂਕਿ ਸਿੱਖ ਚਿਹਰਾ ਉਹਨਾਂ ਨੇ ਲੈ ਕੇ ਆਂਦਾ, ਸਿੱਖ ਵੋਟ ਹੈ ਉਸ ਹਲਕੇ 'ਚ ਜ਼ਿਆਦਾ। ਜਿਹੜੇ ਬੀਜੇਪੀ ਵੱਲੋਂ ਹਰਜੀਤ ਸਿੰਘ ਸੰਧੂ ਖੜਾਏ ਗਏ ਨੇ, ਉਹਨਾਂ ਨੇ ਵੀ ਸਾਰਾ ਜ਼ੋਰ ਲਾਉਣਾ ਵੀ ਕਿਸੇ ਨਾ ਕਿਸੇ ਢੰਗ ਨਾਲ ਵੋਟ ਸਾਡੇ ਕੋਲ ਵੋਟ ਆਵੇ। ਉਹਨਾਂ ਦੇ ਜਿਹੜੇ ਸਾਰੇ ਵੱਡੇ ਛੋਟੇ ਆਗੂ ਇੱਥੇ ਪਹੁੰਚਣਗੇ ਚੋਣਾਂ 'ਚ, ਹੋ ਸਕਦਾ ਕੋਈ ਐਲਾਨ ਵੀ ਹੋ ਜਾਵੇ, ਹਾਲਾਂਕਿ ਜਿਮਨੀ ਚੋਣ ਤੋਂ ਪਹਿਲਾਂ ਤਾਂ ਕੋਈ ਸੰਭਵ ਹੈ ਨਹੀਂ ਅਜਿਹਾ ਐਲਾਨ ਜਿਹੜੇ ਦੀ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਦੋ ਵੱਡੇ ਪ੍ਰਮੁੱਖ ਮੁੱਦੇ ਖਾਸ ਕਰਕੇ ਜਿਹੜਾ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਹੈ ਉਹਦਾ ਜਿਹੜੀ ਹੁਣ ਗੇਂਦ ਹੈ ਉਹ ਸੈਂਟਰ ਦੇ ਪਾਲੇ 'ਚ ਹੈ।
ਜੀ।
ਸੁਪਰੀਮ ਕੋਰਟ ਨੇ ਕਹਿ ਦਿਆ ਸਪਸ਼ਟ ਤੌਰ 'ਤੇ ਕਿ ਭਾਈ ਦੱਸੋ, ਅਸੀਂ ਤਾਂ ਫਾਂਸੀ ਦੇਣੋਂ ਰੋਕੇ ਨਹੀਂ ਸੀ, ਤੁਸੀਂ ਦੱਸੋ, ਤੁਸੀਂ ਹੁਣ ਵਿਰੋਧ ਕਰ ਰਹੇ ਹੋ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਤਬਦੀਲ ਕਰਨ ਦਾ, ਤੇ ਆਪਣਾ ਜਵਾਬ ਦਿਓ। ਉੱਥੇ ਵੀ ਹੁਣ ਕੇਂਦਰ ਸਰਕਾਰ ਦਾ ਜਵਾਬ ਜਾਣਾ ਹੈ, ਹੁਣ ਉਹ ਕੀ ਰੁੱਖ ਰੱਖਦੀ ਹੈ ਕੇਂਦਰ ਸਰਕਾਰ, ਇਹ ਵੀ ਵੱਡੀ ਗੱਲ ਹੋਊਗੀ।
ਜੀ।
ਤੇ ਨੰਬਰ 2 ਤੇ ਫਿਰ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਹੈ, ਕਿਤੇ ਕਿਤੇ ਇਹ ਵੀ ਚੱਲ ਰਹੀ ਹੈ ਗੱਲ ਵੀ ਸ਼ਾਇਦ ਕੋਈ ਭਾਜਪਾ ਫੈਸਲਾ ਲੈ ਸਕਦੀ ਹੈ। ਕਦੋਂ ਲਏਗੀ ਫੈਸਲਾ ਇਹ ਤਾਂ ਸਮਾਂ ਦੱਸੇਗਾ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿਵੇਂ ਭਾਜਪਾ ਕੋਸ਼ਿਸ਼ ਕਰ ਰਹੀ ਹੈ ਸਿੱਖ ਚਿਹਰਿਆਂ ਨੂੰ ਆਪਣੇ ਨਾਲ ਰਲਾਉਣ ਦੇ, ਉੱਥੇ ਕੁਝ ਨਾ ਕੁਝ ਜ਼ਰੂਰ 2027 ਤੋਂ ਪਹਿਲਾਂ ਜ਼ਰੂਰ ਕਰੇਗੀ ਜਿਮਨੀ ਚੋਣ 'ਚ, ਭਾਵੇਂ ਉਹ ਕੁਝ ਕਰੇ ਜਾਂ ਨਾ ਕਰੇ। ਸੋ ਅਜਿਹੀ ਸਥਿਤੀ 'ਚ ਵੋਟਾਂ ਦੀ ਵੰਡ 'ਚ ਜਿਹੜਾ ਕਾਂਗਰਸ ਦੇ ਉੱਥੇ ਮੁਕਾਬਲੇ 'ਚ ਖੜਦੀ ਹੈ, ਕਿਉਂਕਿ ਜਦੋਂ ਲਹਿਰ ਚੱਲ ਰਹੀ ਸੀ ਅੰਮ੍ਰਿਤਪਾਲ ਦੀ, ਉਦੋਂ ਵੀ ਕਾਂਗਰਸ ਦੂਜੇ ਨੰਬਰ 'ਤੇ ਆਈ ਸੀ। ਸੋ ਬਹੁਤ ਜਿਹੜਾ ਮੁਕਾਬਲਾ ਟਫ ਹੋਏਗਾ, ਸਾਰੀਆਂ ਧਿਰਾਂ ਉੱਥੇ ਇਹਦੇ ਜ਼ੋਰ ਲਾਉਣਗੀਆਂ। ਤੇ ਇਹ ਗੱਲ ਤੈਅ ਹੈ ਕਿ ਜਿਹੜੀ ਧਿਰ ਉੱਥੋਂ ਜਿੱਤੇਗੀ, ਜਿਹੜੀ ਧਿਰ ਜਿਹਦਾ ਦੇਖੋ ਸਰਕਾਰ ਜਿੱਤਦੀ ਹੈ, ਉਹਦਾ ਕੋਈ ਬਹੁਤਾ ਫਰਕ ਨਹੀਂ, ਉਹਨੂੰ ਆਪਾਂ ਨਹੀਂ ਕਹਿ ਸਕਦੇ ਕਿ ਫਾਈਨਲ ਜਿੱਤ ਗਈ, ਕਿਉਂਕਿ ਉਹਦੇ ਤਾਂ ਆਪਣੇ ਕੋਲੇ ਬਹੁਤ ਸਾਰੇ ਸਬੂਤ ਨੇ।
ਜੀ। ਹੂੰ।
ਜੇ ਆਪਾਂ 2017 ਦੇਖਦੇ, ਉਸ ਤੋਂ ਪਹਿਲਾਂ ਜਿੰਨੀਆਂ ਜਿਮਨੀ ਚੋਣਾਂ ਹੋਈਆਂ ਸੀ, ਅਕਾਲੀ ਦਲ ਜਿੱਤਦਾ ਰਿਹਾ ਸੀ ਤੇ ਮੁੜ ਕੇ 2017 'ਚ ਅਕਾਲੀ ਦਲ ਦਾ ਕੀ ਹਾਸਲ ਹੋਇਆ ਸੀ। ਕਾਂਗਰਸ ਦਾ ਦੇਖ ਲਓ ਆਪਾਂ, 2022 ਤੋਂ ਪਹਿਲਾਂ ਜਿੰਨੀਆਂ ਜਿਮਨੀ ਚੋਣਾਂ ਹੋਈਆਂ ਕਾਂਗਰਸ ਜਿੱਤਦੀ ਰਹੀ ਹੈ ਤੇ ਮੁੜ ਕੇ ਕਾਂਗਰਸ ਦਾ ਕੀ ਹਾਲ ਹੋਇਆ।
ਬਿਲਕੁਲ ਜੀ।
ਸੋ ਸਰਕਾਰ ਦਾ ਜਿਮਨੀ ਚੋਣ ਜਿੱਤਣਾ ਕੋਈ ਬਹੁਤਾ ਅਜਿਹੀ ਅਲੋਕਾਰੀ ਗੱਲ ਨਹੀਂ ਹੈ, ਜਿੱਤਦੀ ਹੀ ਹੁੰਦੀਆਂ ਨੇ ਸਰਕਾਰਾਂ।
ਜੀ।
ਪਰ ਜੇ ਵਿਰੋਧੀ ਧਿਰ ਜਿੱਤਦੀ ਹੈ ਫਿਰ ਜ਼ਰੂਰ ਪੰਜਾਬ ਦੀ ਜਿਹੜਾ ਸਿਆਸਤ ਨੂੰ ਵੱਡਾ ਮੋੜ ਆਏਗਾ।
ਬਿਲਕੁਲ।
ਤੇ ਜਿਹੜਾ ਹੁਣ ਇਹ ਵੀ ਪੰਜਾਬ 'ਚ ਹਾਲੇ ਲੋਕ ਦੇਖ ਰਹੇ ਨੇ ਕਿ ਸ਼ਾਇਦ ਕੋਈ ਹੋਰ ਨਵਾਂ ਬਦਲ ਉੱਭਰੇ, ਹੋ ਸਕਦਾ ਹੈ ਕਿ ਜਿਹੜੀ ਜਿਮਨੀ ਇਹ ਚੋਣ ਹੋਣੀ ਹੈ, ਹਾਲਾਂਕਿ ਹੋਰ ਦੂਜੀਆਂ ਜਿਮਨੀ ਚੋਣਾਂ ਦੀ ਵੀ ਸੰਭਾਵਨਾ ਹੈਗੀ ਹੈ ਅਗਲੇ ਦਿਨਾਂ 'ਚ, ਪਰ ਜੇ ਇਹ ਜਿਹੜੀ ਇਹ ਜਿਮਨੀ ਚੋਣ ਹੈ ਜ਼ਰੂਰ ਕੋਈ ਨਾ ਕੋਈ ਰੁੱਖ, ਕੋਈ ਜਿਹੜਾ ਵਹਾਅ ਹੈ ਵਿਰੋਧੀ ਧਿਰ ਦਾ, ਜੇ ਕੋਈ ਉੱਥੋਂ ਜਿੱਤ ਕੇ ਨਿਕਲਦਾ MLA, ਕੋਈ ਹੋਰ ਜਿੱਤਦਾ ਹੈ ਦੂਜਾ ਤੀਜਾ ਨਵਾਂ ਆਮ ਆਦਮੀ ਪਾਰਟੀ ਤੋਂ ਬਿਨਾਂ, ਤਾਂ ਪੰਜਾਬ 'ਚ ਉਸ ਧਿਰ ਨੂੰ ਜ਼ਰੂਰ ਕੁਝ ਨਾ ਕੁਝ ਉਭਾਰ ਮਿਲੇਗਾ। ਤੋ ਇਹ ਹੁਣ ਜਿਹੜਾ 14 ਨਵੰਬਰ ਨੂੰ ਜਿਹੜੀ ਹੋਣੀ ਹੈ ਗਿਣਤੀ ਹੋਣੀ ਹੈ, 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਹੁਣ ਸਮਾਂ ਦੱਸੇਗਾ ਕਿ ਕੌਣ ਜਿੱਤਦਾ।
ਬਿਲਕੁਲ।
ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੇ ਅੰਮ੍ਰਿਤਪਾਲ ਤੇ ਪੰਥਕ ਉਮੀਦਵਾਰ ਹੈ ਉਹਦੀ ਚਰਚਾ ਜ਼ਰੂਰ ਸਾਰੇ ਪਾਸੇ ਨਜ਼ਰ ਆ ਰਹੀ ਹੈ। ਮਨਦੀਪ,
ਬਿਲਕੁਲ ਜੀ, ਬਿਲਕੁਲ। ਚੀਮਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।